ਜੋ ਅਫਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸਐਸਟੀ ਯੂਪੀ ਜਦਰਵ ਆਈਐਸ ਅਫਸਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤੌਰ 'ਤੇ ਜਿਹੜਾ ਸਾਡਾ ਕਾਸ ਆਪਰੇਸ਼ਨ ਦੇ ਤਹਿਤ ਜਿੰਨੇ ਵੀ ਬੰਦੇ ਜਿਹੜੇ ਐਕਟਿਵ ਹੈ ਸਮਗਲੰਗ ਦੇ ਵਿੱਚ ਨਸ਼ਾ ਵੇਚਣ ਦੇ ਵਿੱਚ ਜਾਂ ਜਿਨ੍ਹਾਂ ਦੇ ਪਹਿਲਾਂ ਪਰਚੇ ਦਰਜ ਆ ਉਹਨਾਂ ਦੇ ਘਰਾਂ ਦੀ ਜਿਹੜੀ ਹੈ ਸਰਚ ਕਰਕੇ ਉਹਨਾਂ ਦੇ ਰੇਡ ਕਰ ਰਹੇ ਆ ਜਿਹਦੇ ਕੋਲੋਂ ਵੀ ਕੋਈ ਰਿਕਵਰੀ ਹੋਊਗੀ ਉਹਦੇ ਖਿਲਾਫ ਜਿਹੜਾ ਐਫਆਰ ਲੋਜ ਕੀਤੀ ਜਾਊਗੀ ਤੇ ਉਹਨੂੰ ਬੁੱਕ ਕੀਤਾ ਜਾਊਗਾ ਜਿਹੜੀ ਨਸ਼ੇ ਦੀ ਸਪਲਾਈ ਚੇਨ ਹੈ ਉਹਨੂੰ ਤੋੜਨ ਲਈ ਪੰਜਾਬ ਪੁਲਿਸ ਵੱਲੋਂ ਜਿਹੜਾ ਹਰ ਪਲਾਟੀ ਦਾ ਜਾ ਰਿਹਾ ਹੈ ਤੁਹਾਡੇ ਜਰੀਏ ਬਈ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਵੀ ਚੇਤਾਵਨੀ ਦਿੰਨਾ ਹੈ ਵੀ ਇਹ ਕੰਮ ਛੱਡ ਦੇਣ ਜੇ ਕੋਈ ਪੀਣ ਵਾਲਾ ਬੰਦਾ ਆ ਤਾਂ ਉਹ ਸਾਡੇ ਤੱਕ ਅਪਰੋਚ ਕਰਕੇ ਅਸੀਂ ਉਹਨੂੰ ਜਿਹੜਾ ਡਿਕਟ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ ਹਸਪਤਾਲ ਦੇ ਵਿੱਚ ਤਾਂ ਸੱਚ ਬਹਿਣ ਦੀ ਗੱਲ ਕਰੀਏ ਮੱਛੌੜਾ ਸੁਨਾਲਾ ਦੋਨੋਂ ਜਗ੍ਹਾ ਚੱਲਦੇ ਆ ਕਿਹੜੇ ਕਿਹੜੇ ਜਗ੍ਹਾ ਚੱਲਦੇ ਆ ਮੱਛੂੜਾ ਤੇ ਸਮਰਾਲਾ ਦੋਨੇ ਜਗ੍ਹਾ ਚੱਲਿਆ ਅਡਾੜ ਜਿਹੜੇ ਵੇਚਣ ਵਾਲੇ ਆ ਅਡਾੜ ਬੰਦਿਆਂ ਦੇ ਏਡਾ ਰੀਡ ਕਰਕੇ ਆ ਸਰ ਸੱਚ ਉਹਨਾਂ ਦੀ ਚੱਲਦੀ ਸਰ ਬਰਾਮਦੀ ਹੋਈ ਹੈ ਕੋਈ ਨਹੀਂ ਅਸੀਂ ਅਜੇ ਦੋ ਜਗ੍ਹਾ ਕੀਤੀ ਹੈ ਇੱਥੇ ਨਹੀਂ ਹੋਈ ਅੱਗੇ ਹੋਰ ਵੀ ਕਈ ਜਗ੍ਹਾ ਕਰਾਂ ਸਰ ਇਸ ਇਲਾਕੇ ਦੇ ਵਿੱਚ ਕੀ ਪੀੜਾ ਪੰਜਾ ਚੱਲ ਸਕਦਾ ਜੀ ਪੀੜਾ ਬੱਧ ਜਿਹੜਾ ਸਮਗਲਰ ਹੈ ਜਿਹਨੇ ਇਲੀਗਲ ਕੋਈ ਅਪਪੋਰਟਮੈਂਟ ਹੈ ਇਲੀਗਲ ਐਕਟੀਵਿਟੀ ਨਾਲ ਬਣਾਇਆ ਹੈ ਆਪਣਾ ਇਹ ਬਿਲਕੁਲ ਚੱਲੂਗਾ ਪੀੜਾ ਪੰਜਾ ਵੀ ਚੱਲੂਗਾ ਤੇ ਪ੍ਰੋਪਰਟੀ ਫ੍ਰੀਜ਼ ਵੀ ਹੋਊਗੀ ਇਤਿਹਾਮ ਨਹੀਂ ਕੀਤੇ ਨੇ ਕਿ ਤਾਬ ਨਹੀਂ ਇਹੀ ਹੈ ਵੀ ਜਿਹੜਾ ਮਾੜਾ ਕੰਮ ਕਰਨ ਵਾਲਿਆ ਬਿਲਕੁਲ ਛੱਡ ਗਿਆ ਜਿਹੜਾ ਚੰਗੇ ਪਾਸੇ ਲੱਗਣ ਚੰਗੇ ਇਨਸਾਨ ਬਣਨਾ ਕਿਸੇ ਦੇ ਤੀ ਪੁੱਤ ਨੂੰ ਨਸ਼ਿਆਂ ਦੇ ਵਿੱਚ ਪਾ ਕੇ ਬਰਬਾਦ ਨਾ ਕਰ।